ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਇੱਕ ਕੋਰਟ ਦਾ ਦ੍ਰਿਸ਼ ਆ ਤੇ ਕੋਰਟ ਦੇ ਵਿੱਚ ਜੱਜ ਨੇ ਇੱਕ ਫੈਸਲਾ ਸੁਣਾਇਆ। ਪਤੀ ਪਤਨੀ ਦੇ ਤਲਾਕ ਦਾ ਜੋ ਕੇਸ ਸੀ, ਉਹਦੇ ਵਿੱਚ ਜੱਜ ਨੇ ਕਿਹਾ ਕਿ ਪਤੀ ਆਪਣੀ ਪਤਨੀ ਨੂੰ 20,000 ਰੁਪਇਆ ਮਹੀਨਾ ਖਰਚਾ ਦੇਵੇਗਾ ਤੇ ਇਹਨਾਂ ਦੀ ਜੋ 6 ਸਾਲ ਦੀ ਬੱਚੀ ਆ, ਉਹਦੀ ਕਸਟਡੀ ਆ ਜਿਹੜੀ ਉਹ ਮਾਂ ਨੂੰ ਦਿੱਤੀ ਜਾ ਰਹੀ ਆ। ਪਤਨੀ ਆ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋ ਜਾਂਦੀ ਆ ਤੇ ਉਹਦਾ ਪਤੀ ਆ ਜਿਹੜਾ ਰਾਘਵ, ਰਾਘਵ ਉੱਥੇ ਹੀ ਰੋਣ ਲੱਗ ਜਾਂਦਾ। ਉਹ ਜੱਜ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਰੀ ਬੇਟੀ ਦੀ ਕਸਟਡੀ ਹੈ ਜਿਹੜੀ ਮੈਨੂੰ ਦੇ ਦਿਓ, ਪਰ ਜੱਜ ਸਾਹਿਬ ਫੈਸਲਾ ਲਿਖ ਕੇ ਉੱਠ ਕੇ ਚਲੇ ਜਾਂਦੇ ਆ। ਰਾਘਵ ਬਾਹਰ ਆਉਂਦਾ ਤੇ ਉਹਦੀ ਪਤਨੀ ਰੇਖਾ ਆਪਣੀ 6 ਸਾਲ ਦੀ ਬੇਟੀ ਪਰੀ ਦੇ ਨਾਲ ਬਾਹਰ ਆਉਂਦੀ ਆ। ਰਾਘਵ ਆਪਣੀ ਬੇਟੀ ਨੂੰ ਮਿਲਣਾ ਚਾਹੁੰਦਾ ਤੇ ਰਾਘਵ ਦੀ ਬੇਟੀ ਹੈ ਜਿਹੜੀ ਉਹ ਵੀ ਆਪਣੇ ਪਾਪਾ ਦੇ ਕੋਲ ਭੱਜ ਕੇ ਆਉਂਦੀ ਆ ਤੇ ਉਹ ਕਹਿੰਦੀ ਕਿ ਪਾਪਾ, ਤੁਸੀਂ ਸਾਡੇ ਨਾਲ ਘਰ ਚੱਲੋ, ਮੈਂ ਨਹੀਂ ਚਾਹੁੰਦੀ ਕਿ ਤੁਸੀਂ ਤੇ ਮੰਮਾ ਅਲੱਗ-ਅਲੱਗ ਰਹੋ, ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਆ ਪਾਪਾ। ਪਰ ਪਰੀ ਦੀ ਮਾਂ ਰੇਖਾ ਜਿਹੜੀ ਉਹ ਆਉਂਦੀ ਆ ਤੇ ਪਰੀ ਦੀ ਬਾਂਹ ਫੜ ਕੇ ਖਿੱਚ ਕੇ ਲੈ ਜਾਂਦੀ ਆ। ਰਾਘਵ ਤੋਂ ਇਹ ਸੀਨ ਵੇਖਿਆ ਨਹੀਂ ਜਾਂਦਾ, ਉਹ ਉੱਚੀ ਉੱਚੀ ਰੋਣ ਲੱਗ ਜਾਂਦਾ, ਪਰ ਰੇਖਾ ਆਪਣੀ ਗੱਡੀ ਦੇ ਵਿੱਚ ਬੈਠ ਕੇ ਚਲੀ ਜਾਂਦੀ ਆ। ਰੇਖਾ ਤੇ ਰਾਘਵ ਦਾ ਵਿਆਹ 7 ਸਾਲ ਪਹਿਲਾਂ ਹੋਇਆ ਸੀ ਤੇ ਉਹਨਾਂ ਦੀ ਜਦੋਂ ਸ਼ਾਦੀ ਹੋਈ, ਦੋਨਾਂ ਦੇ ਵਿੱਚ ਗੱਲਬਾਤ ਹੋਈ ਸੀ ਤੇ ਰੇਖਾ ਨੇ ਕਿਹਾ ਸੀ ਕਿ ਹਾਂ ਰਾਘਵ, ਤੂੰ ਮੈਨੂੰ ਪਸੰਦ ਆ। ਪਰ ਇਹਨਾਂ ਦੀ ਵਿਆਹੁਤਾ ਜ਼ਿੰਦਗੀ ਬਹੁਤੀ ਦੇਰ ਨਹੀਂ ਚੱਲ ਸਕੀ, ਕਿਉਂਕਿ ਜਦੋਂ ਰੇਖਾ ਪ੍ਰੈਗਨੈਂਟ ਹੁੰਦੀ ਆ ਤਾਂ ਉਹ ਚਾਹੁੰਦੀ ਆ ਕਿ ਮੈਂ ਬੱਚੇ ਦਾ ਅਬੋਰਸ਼ਨ ਕਰਾ ਦੇਵਾਂ, ਕਿਉਂਕਿ ਉਹ ਕਹਿੰਦੀ ਆ ਕਿ ਮੈਂ ਜੇ ਬੱਚੇ ਨੂੰ ਜਨਮ ਦੇਵਾਂਗੀ ਤਾਂ ਮੇਰੀ ਫਿਗਰ ਖਰਾਬ ਹੋ ਜੂ, ਹਜੇ ਤਾਂ ਮੈਂ ਆਪਣੀ ਲਾਈਫ ਨੂੰ ਇੰਜੋਏ ਕਰਨਾ ਚਾਹੁੰਦੀ ਆ। ਰਾਘਵ ਨੇ ਰੇਖਾ ਨੂੰ ਹਰ ਤਰ੍ਹਾਂ ਦੀ ਆਜ਼ਾਦੀ ਦਿੱਤੀ। ਉਹਨੇ ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਜਾਣਾ, ਕਿੱਟੀ ਪਾਰਟੀਆਂ ਕਰਨੀਆਂ, ਕਦੇ ਬਾਹਰ ਜਾਣਾ। ਰਾਘਵ ਨੇ ਉਹਨੂੰ ਮਤਲਬ ਕਦੇ ਰੋਕਿਆ ਨਹੀਂ ਸੀਗਾ, ਪਰ ਜਿਹੜੀ ਰੇਖਾ ਸੀ ਉਹ ਰਾਘਵ ਦੀ ਦਿੱਤੀ ਆਜ਼ਾਦੀ ਦਾ ਬਹੁਤ ਜ਼ਿਆਦਾ ਫਾਇਦਾ ਉਠਾਉਣ ਲੱਗ ਗਈ ਸੀ। ਤੇ ਜਦੋਂ ਪ੍ਰੈਗਨੈਂਟ ਸੀ ਉਸ ਤੋਂ ਬਾਅਦ ਉਹ 9 ਮਹੀਨੇ ਮਸਾਂ ਕੱਢਦੀ ਹੈ ਤੇ ਜਦੋਂ ਬੱਚੀ ਪੈਦਾ ਹੋ ਜਾਂਦੀ ਆ ਤਾਂ ਉਹ ਆਪਣੀ ਬੱਚੀ ਦੀ ਕਦੇ ਵੀ ਸੰਭਾਲ ਨਹੀਂ ਕਰਦੀ। ਰਾਘਵ ਤੇ ਉਹਦੀ ਮਾਂ ਹੀ ਪਰੀ ਨੂੰ ਸਾਂਭਦੇ ਆ ਤੇ ਰੇਖਾ ਹਰ ਰੋਜ਼ ਕਿੱਟੀ ਪਾਰਟੀਆਂ 'ਚ ਬਾਹਰ ਤੁਰੀ ਫਿਰਦੀ ਰਹਿੰਦੀ ਆ।
ਤੇ ਇੱਕ ਦਿਨ ਰਾਘਵ ਨੂੰ ਜਦੋਂ ਪਤਾ ਲੱਗਦਾ ਕਿ ਰੇਖਾ ਕਿਸੇ ਹੋਰ ਮੁੰਡੇ ਦੇ ਨਾਲ ਰਿਲੇਸ਼ਨਸ਼ਿਪ 'ਚ ਆ, ਤਾਂ ਰਾਘਵ ਨੂੰ ਇਹ ਗੱਲ ਬੁਰੀ ਲੱਗਦੀ ਆ। ਰਾਘਵ ਰੇਖਾ ਨੂੰ ਬਹੁਤ ਸਮਝਾਉਂਦਾ ਕਿ ਰੇਖਾ, ਹੁਣ ਤੇਰੀ ਜ਼ਿੰਦਗੀ ਆ ਜਿਹੜੀ ਉਹ ਮੇਰੇ ਨਾਲ ਜੁੜ ਚੁੱਕੀ ਆ ਤੇ ਆਪਣੇ ਇੱਕ ਬੱਚੀ ਹੋ ਚੁੱਕੀ ਆ, ਵੀ ਹੁਣ ਤੈਨੂੰ ਆਪਣੀਆਂ ਸਾਰੀਆਂ ਆਦਤਾਂ ਛੱਡਣੀਆਂ ਪੈਣਗੀਆਂ, ਤੂੰ ਆਪਣੀ ਵਿਆਹੁਤਾ ਲਾਈਫ ਵੱਲ ਧਿਆਨ ਦੇ। ਪਰ ਰੇਖਾ ਜਿਹੜੀ ਉਹ ਰਾਘਵ ਦੀ ਕੋਈ ਗੱਲ ਨਹੀਂ ਸੁਣਦੀ ਤੇ ਜਦੋਂ ਰਾਘਵ ਉਹ 'ਤੇ ਗੁੱਸਾ ਕਰਦਾ ਤਾਂ ਰੇਖਾ ਜਿਹੜੀ ਘਰ ਛੱਡ ਕੇ ਚਲੀ ਜਾਂਦੀ ਆ ਤੇ ਤਲਾਕ ਦਾ ਕੇਸ ਆ ਜਿਹੜਾ ਉਹ ਕਰ ਦਿੰਦੀ ਆ। ਅੱਜ ਉਸੇ ਤਲਾਕ ਦਾ ਫੈਸਲਾ ਬਹੁਤ ਸਾਲਾਂ ਬਾਅਦ ਹੋਇਆ ਤੇ ਰੇਖਾ ਜਿਹੜੀ ਉਹ ਆਪਣੀ ਬੱਚੀ ਨੂੰ ਭਾਵੇਂ ਨਹੀਂ ਬਹੁਤਾ ਚਾਹੁੰਦੀ ਸੀ, ਪਰ ਉਹਨੂੰ ਇਹ ਸੀ ਕਿ ਬੱਚੀ ਦੇ ਹੁੰਦਿਆਂ ਮੈਨੂੰ ਪੈਸੇ ਆ ਜਿਹੜੇ ਉਹ ਮਿਲਣਗੇ ਤੇ ਉਹਨੂੰ ਇਹ ਵੀ ਪਤਾ ਸੀ ਕਿ ਰਾਘਵ ਆਪਣੀ ਬੱਚੀ ਬਿਨਾਂ ਨਹੀਂ ਰਹਿ ਸਕਦਾ ਤੇ ਜੇ ਉਹਨੂੰ ਮਤਲਬ ਇਹ ਕਮਜ਼ੋਰੀ ਉਹਦੀ ਮੇਰੇ ਕੋਲ ਰਹੂਗੀ ਤਾਂ ਉਹ ਮੈਨੂੰ ਪੈਸੇ ਦਿੰਦਾ ਰਹੂਗਾ। ਚਲੋ ਸਮਾਂ ਗੁਜ਼ਰਦਾ, ਰੇਖਾ ਜਿਹੜੀ ਉਹਨੂੰ ਜਦੋਂ ਐਂ ਲੱਗਣ ਲੱਗਦਾ ਵੀ ਰਾਘਵ ਦਾ ਦਿੱਤਾ 20,000 ਉਹਦੇ ਲਈ ਥੋੜ੍ਹਾ ਰਹਿੰਦਾ, ਤਾਂ ਉਹ ਇੱਕ ਨੌਕਰੀ ਕਰਨ ਲੱਗ ਜਾਂਦੀ ਆ। ਘਰੇ ਉਹ ਆਪਣੀ ਬੇਟੀ ਲਈ ਇੱਕ ਮੇਡ ਰੱਖ ਦਿੰਦੀ ਆ ਤੇ ਆਪਣੀ ਬੇਟੀ ਦਾ ਉਹ ਬਿਲਕੁਲ ਵੀ ਖਿਆਲ ਨਹੀਂ ਰੱਖਦੀ। ਜੱਜ ਨੇ ਰਾਘਵ ਨੂੰ ਮਹੀਨੇ ਦੇ ਵਿੱਚ ਇੱਕ ਵਾਰ ਆਪਣੀ ਬੇਟੀ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਸੀ ਤੇ ਉਹ ਵੀ ਉਹ ਕੋਰਟ ਦੇ ਵਿੱਚੋਂ ਪਰਮਿਸ਼ਨ ਲੈ ਕੇ ਆ ਕੇ ਮਿਲਦਾ ਸੀ, ਪਰ ਰੇਖਾ ਆਪਣੀ ਬੇਟੀ ਪਰੀ ਨੂੰ ਉਹਦੇ ਪਿਓ ਨਾਲ ਮਿਲਣ ਨਹੀਂ ਦੇਣਾ ਚਾਹੁੰਦੀ ਸੀ। ਤੇ ਰੇਖਾ ਜਿਹੜੇ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਹੁੰਦੀ ਆ, ਉਹ ਰੇਖਾ ਦੇ ਘਰ ਹੀ ਆ ਕੇ ਰਹਿਣ ਲੱਗ ਜਾਂਦਾ। ਦੋਨੋਂ ਇਕੱਠੇ ਰਹਿੰਦੇ ਆ ਤੇ ਜਿਹੜੀ ਕੰਮ ਵਾਲੀ ਮੇਡ ਆ ਉਹਨੂੰ ਸਾਰਾ ਕੁਝ ਪਤਾ ਲੱਗਦਾ। ਇੱਕ ਦਿਨ ਰੇਖਾ ਜਿਹੜੀ ਆਪਣੀ ਡਿਊਟੀ ਤੇ ਗਈ ਹੁੰਦੀ ਆ ਤੇ ਜਿਹੜਾ ਉਹਦਾ ਬੁਆਏਫਰੈਂਡ ਆ ਉਹ ਘਰ ਆਉਂਦਾ ਤੇ ਉਹ ਜਿਹੜੀ ਮੇਡ ਆ ਉਹਨੂੰ ਕਹਿ ਦਿੰਦਾ ਵੀ ਤੂੰ ਕੰਮ ਕਰ, ਤੇ ਉਹ ਨਾ ਪਰੀ ਨਾਲ ਖੇਡਣ ਲੱਗ ਜਾਂਦਾ। ਪਰੀ ਨਾਲ ਖੇਡਦਾ, ਉਹਦੇ ਨਾਲ ਉਹਨੂੰ ਬੈਡ ਟੱਚ ਕਰਦਾ ਤੇ ਇਹ ਗੱਲ ਆ ਜਿਹੜੀ ਕੰਮ ਵਾਲੀ ਨੂੰ ਪਤਾ ਲੱਗ ਜਾਂਦੀ ਆ। ਤੇ ਜਿਹੜੀ ਪਰੀ ਆ ਉਹ ਵੀ ਉਹ ਤੋਂ ਡਰਦੀ ਆ ਮੁੰਡੇ ਤੋਂ। ਉਹ ਆਪਣੀ ਮੰਮੀ ਨੂੰ ਦੱਸਦੀ ਆ ਜਦੋਂ ਘਰ ਆਉਂਦੀ ਆ ਉਹਦੀ ਮੰਮੀ ਕਿ ਜਿਹੜੇ ਅੰਕਲ ਆਪਣੇ ਘਰ ਆਉਂਦੇ ਆ ਉਹ ਅੱਛੇ ਨਹੀਂ ਹੈਗੇ, ਉਹ ਮੈਨੂੰ ਤੰਗ ਕਰਦੇ ਆ। ਤਾਂ ਰੇਖਾ ਜਿਹੜੀ ਉਹਦੇ ਮੂੰਹ ਤੇ ਦੋ ਚਪੇੜਾਂ ਮਾਰ ਕੇ ਉਹਨੂੰ ਚੁੱਪ ਕਰਾ ਦਿੰਦੀ ਆ। ਤੇ ਹੁਣ ਜਿਹੜੀ ਪਰੀ ਆ ਉਹ ਬਹੁਤ ਡਰੀ ਡਰੀ ਰਹਿਣ ਲੱਗੀ ਸੀ। ਜਦੋਂ ਰਾਘਵ ਪਰੀ ਨੂੰ ਮਿਲਣ ਆਉਂਦਾ, ਪਾਰਕ ਦੇ ਵਿੱਚ ਮਿਲਣ ਜਾਂਦਾ ਉਹਨੂੰ, ਉਹ ਕੋਰਟ ਤੋਂ ਇਜਾਜ਼ਤ ਲੈ ਕੇ ਆਉਂਦਾ, ਤਾਂ ਪਰੀ ਕਹਿ ਦਿੰਦੀ ਆ ਕਿ ਪਾਪਾ, ਮੈਂ ਤੁਹਾਡੇ ਨਾਲ ਰਹਿਣਾ, ਮੈਂ ਘਰ ਮੰਮੀ ਨਾਲ ਨਹੀਂ ਰਹਿਣਾ, ਜਿਹੜੇ ਅੰਕਲ ਘਰੇ ਆਉਂਦੇ ਆ ਰਹਿੰਦੇ ਆ ਉਹ ਵਧੀਆ ਨਹੀਂ ਹੈਗੇ, ਉਹ ਅੱਛੇ ਨਹੀਂ ਹੈਗੇ, ਉਹ ਮੇਰੇ ਨੂੰ ਤੰਗ ਕਰਦੇ ਆ। ਉਹ ਸਾਰੀ ਗੱਲ ਆ ਜਿਹੜੀ ਆਪਣੇ ਪਾਪਾ ਨੂੰ ਦੱਸ ਦਿੰਦੀ ਆ ਤੇ ਰਾਘਵ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਉਂਦਾ। ਰਾਘਵ ਆ ਜਿਹੜਾ ਉਹ ਰੇਖਾ ਦੇ ਨਾਲ ਗੱਲ ਕਰਦਾ ਤੇ ਉਹਨੂੰ ਕਹਿੰਦਾ ਕਿ ਵੀ ਤੈਨੂੰ ਘੱਟੋ ਘੱਟ ਹੁਣ ਸ਼ਰਮ ਆਉਣੀ ਚਾਹੀਦੀ ਹੈ ਵੀ ਤੇਰੀ ਬੇਟੀ ਹੈ ਜਿਹੜੀ ਉਹ ਵੱਡੀ ਹੋ ਰਹੀ ਆ, ਤੇਰੀ ਬੇਟੀ ਕੀ ਸਿੱਖੂਗੀ? ਜੇ ਫਿਰ ਤੂੰ ਇਹੋ ਜਿਹੇ ਕੰਮ ਹੀ ਕਰਨੇ ਆ ਤਾਂ ਬੇਟੀ ਮੈਨੂੰ ਦੇ ਦੇ। ਉਹ ਕਹਿੰਦੀ ਨਾ, ਪਰੀ ਰਹੂ ਤਾਂ ਮੇਰੇ ਨਾਲ ਹੀ। ਪਰ ਉਹ ਉਹਨੂੰ ਗਲਤ ਠਹਿਰਾਉਂਦੀ ਆ ਵੀ ਤੂੰ ਗਲਤ ਕਹਿ ਰਿਹਾ। ਤੇ ਜਦੋਂ ਉਹ ਸ਼ਾਮ ਨੂੰ ਵਾਪਸ ਆਉਂਦੀ ਆ ਘਰ ਤੇ ਉਹ ਪਰੀ ਨੂੰ ਬਹੁਤ ਡਰਾਉਂਦੀ ਧਮਕਾਉਂਦੀ ਆ ਤੇ ਉਹਨੂੰ ਕੁੱਟਦੀ ਮਾਰਦੀ ਆ। ਮੇਡ ਇਹ ਸਾਰਾ ਕੁਝ ਵੇਖਦੀ ਆ ਤੇ ਉਹਨੂੰ ਵੀ ਇਹ ਗੱਲ ਚੰਗੀ ਨਹੀਂ ਲੱਗਦੀ।
ਹੁਣ ਇੱਕ ਦਿਨ ਮੇਡ ਆ ਜਿਹੜੀ, ਉਹ ਰਾਘਵ ਨੂੰ ਫੋਨ ਕਰਦੀ ਹੈ ਤੇ ਉਹ ਕਹਿੰਦੀ ਹੈ ਕਿ ਜੇ ਤੁਸੀਂ ਪਰੀ ਨੂੰ ਨਹੀਂ ਲਿਜਾਓਗੇ ਤਾਂ ਬਹੁਤ ਵੱਡਾ ਗਲਤ ਕੰਮ ਉਹਦੇ ਨਾਲ ਹੋ ਸਕਦਾ, ਵੀ ਮੈਂ ਬਹੁਤ ਕੁਝ ਵੇਖਦੀ ਹਾਂ ਜਿਹੜਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾਗਾ। ਤੇ ਉਹ ਕਹਿੰਦਾ ਕਿ ਚੱਲ ਤੂੰ ਮੇਰੀ ਇੱਕ ਮਦਦ ਕਰੀਂ ਵੀ ਤੂੰ ਘਰ ਦੇ ਵਿੱਚ ਜਦੋਂ ਉਹ ਆਊਗਾ ਤੇ ਤੂੰ ਕਾਸੇ ਦੇ ਬਹਾਨੇ ਚਲੀ ਜਾਈਂ ਤੇ ਉਸ ਤੋਂ ਬਾਅਦ ਵੀ ਤੂੰ ਨਾ ਚੋਰੀਓਂ ਆ ਜਾਈਂ ਤੇ ਚੋਰੀਓਂ ਆ ਕੇ ਵੀਡੀਓ ਬਣਾਈਂ, ਵੀ ਆਪਣੇ ਕੋਲੇ ਪ੍ਰੂਫ ਚਾਹੀਦਾ। ਚਲੋ ਉਹ ਇਦਾਂ ਹੀ ਕਰਦੀ ਆ ਮੇਡ ਆ। ਜਦੋਂ ਉਹ ਮੁੰਡਾ ਆਉਂਦਾ ਤੇ ਉਹਨੂੰ ਕਹਿੰਦੀ ਹੈ ਕਿ ਤੁਸੀਂ ਪਰੀ ਦਾ ਧਿਆਨ ਰੱਖਿਓ, ਵੀ ਮੈਂ ਬਾਜ਼ਾਰ ਜਾ ਆਵਾਂ, ਸਬਜ਼ੀ ਲੈ ਕੇ ਆਉਣੀ ਆ। ਚਲੋ ਉਹ ਸਬਜ਼ੀ ਲੈਣ ਦੇ ਬਹਾਨੇ ਚਲੀ ਜਾਂਦੀ ਆ ਤੇ ਥੋੜ੍ਹੇ ਜਿਹੀ ਦੂਰ ਜਾ ਕੇ ਮੁੜ ਆਉਂਦੀ ਆ। ਆ ਕੇ ਉਹ ਚੋਰੀਓਂ ਜਦੋਂ ਉਹ ਵੇਖਦੀ ਆ, ਕਿਉਂਕਿ ਉਹ ਰੋਜ਼ ਉਹਦੇ ਨਾਲ ਗਲਤ ਹਰਕਤਾਂ ਕਰਦਾ ਸੀ, ਉਹਨੂੰ ਬੈਡ ਟੱਚ ਕਰਦਾ ਸੀ। ਪਰੀ ਡਰੀ ਹੋਈ ਸੋਫੇ ਦੇ ਕੋਨੇ 'ਚ ਬੈਠੀ ਹੁੰਦੀ ਹੈ ਤੇ ਉਹ ਉਹਨੂੰ ਹਰਾਸ਼ ਕਰ ਰਿਹਾ ਹੁੰਦਾ ਤੇ ਮੇਡ ਆ ਜਿਹੜੀ, ਉਹ ਚੋਰੀਓਂ ਵੀਡੀਓ ਬਣਾ ਲੈਂਦੀ ਆ ਤੇ ਵੀਡੀਓ ਬਣਾਉਣ ਤੋਂ ਬਾਅਦ ਉਹ ਰਾਘਵ ਨੂੰ ਭੇਜ ਦਿੰਦੀ ਆ। ਇਹ ਵੇਖ ਕੇ ਰਾਘਵ ਨੂੰ ਬਹੁਤ ਅੱਗ ਲੱਗਦੀ ਆ, ਬਹੁਤ ਗੁੱਸਾ ਆਉਂਦਾ ਤੇ ਉਹ ਆਪਣੀ ਘਰਵਾਲੀ ਨੂੰ ਫੋਨ ਕਰਦਾ ਕਿ ਰੇਖਾ, ਇਹ ਸਭ ਕੁਝ ਠੀਕ ਨਹੀਂ ਹੋ ਰਿਹਾ, ਵੀ ਤੂੰ ਗਲਤ ਕਰ ਰਹੀ ਆ, ਤੂੰ ਉਹਨੂੰ ਘਰੇ ਬੁਲਾਉਣਾ ਛੱਡ ਦੇ। ਉਹ ਕਹਿੰਦੀ, ਤੂੰ ਕਿਹੜਾ ਹੁਣ ਮੇਰਾ ਪਤੀ ਰਿਹਾ ਤੇ ਤੂੰ ਮੈਨੂੰ ਦੱਸੇਗਾ ਵੀ ਮੈਂ ਕਿਹਦੇ ਨਾਲ ਰਹਿਣਾ, ਕਿਹਦੇ ਨਾਲ ਨਹੀਂ ਰਹਿਣਾ? ਉਹ ਕਹਿੰਦਾ ਮੈਨੂੰ ਤੂੰ ਇਹ ਦੱਸ ਵੀ ਤੂੰ ਮੇਰੀ ਗੱਲ ਮੰਨਣੀ ਹੈ ਕਿ ਨਹੀਂ? ਰੇਖਾ ਕਹਿੰਦੀ, ਨਹੀਂ, ਮੈਂ ਤੁਹਾਡੀ ਕਿਸੇ ਗੱਲ ਦਾ ਕੋਈ ਯਕੀਨ ਨਹੀਂ ਕਰੂੰਗੀ। ਤੇ ਚਲੋ ਰਾਘਵ ਆ ਜਿਹੜਾ, ਉਹ ਕੇਸ ਫਾਈਲ ਕਰ ਦਿੰਦਾ ਕੋਰਟ ਦੇ ਵਿੱਚ, ਪ੍ਰੂਫ ਵਜੋਂ ਉਹ ਵੀਡੀਓ ਲਾ ਦਿੰਦਾ ਤੇ ਜਦੋਂ ਜੱਜ ਸਾਰਾ ਫੈਸਲਾ, ਸਾਰਾ ਕੇਸ ਸੁਣਦਾ ਤੇ ਉਹ ਹਨਾ ਗਵਾਹ ਮੰਗਦਾ ਤੇ ਮੇਡ ਆ ਜਿਹੜੀ, ਉਹ ਗਵਾਹੀ ਦੇਣ ਨੂੰ ਤਿਆਰ ਹੁੰਦੀ ਆ। ਮੇਡ ਕੋਰਟ ਦੇ ਵਿੱਚ ਆ ਕੇ ਅਗਲੀ ਤਰੀਕ ਤੇ ਗਵਾਹੀ ਦਿੰਦੀ ਆ ਤੇ ਜਦੋਂ ਰੇਖਾ ਨੂੰ ਤੇ ਉਹਦੇ ਬੁਆਏਫਰੈਂਡ ਨੂੰ ਬੁਲਾਇਆ ਜਾਂਦਾ ਤਾਂ ਉਹਦਾ ਬੁਆਏਫਰੈਂਡ ਆ ਜਿਹੜਾ ਇਸ ਗੱਲ ਤੋਂ ਮੁੱਕਰਦਾ ਵੀ ਮੈਂ ਤਾਂ ਕਦੇ ਵੀ ਇਹਨੂੰ ਮਤਲਬ ਗਲਤ ਟੱਚ ਨਹੀਂ ਕੀਤਾ, ਮੈਂ ਤਾਂ ਇਹਨੂੰ ਆਪਣੀਆਂ ਬੇਟੀਆਂ ਵਾਂਗੂ ਸਮਝਦਾ ਤੇ ਰੇਖਾ ਵੀ ਉਹਦੀ ਸਾਈਡ ਲੈ ਰਹੀ ਹੁੰਦੀ ਆ। ਤਾਂ ਜਿਹੜਾ ਜੱਜ ਆ ਉਹ ਵੀਡੀਓ ਚਲਾਉਣ ਦੀ ਪਰਮਿਸ਼ਨ ਦਿੰਦਾ ਤੇ ਉੱਥੇ LED ਤੇ ਉਹ ਵੀਡੀਓ ਚਲਾਈ ਜਾਂਦੀ ਆ ਜਿਹਦੇ ਵਿੱਚ ਉਹ ਮੁੰਡਾ ਪਰੀ ਨੂੰ ਹਰਾਸ਼ ਕਰ ਰਿਹਾ ਹੁੰਦਾ ਤੇ ਉਹ ਵੀਡੀਓ ਦੇਖ ਕੇ ਰੇਖਾ ਜਿਹੜੀ, ਉਹਨੂੰ ਵੀ ਬਹੁਤ ਗੁੱਸਾ ਆਉਂਦਾ ਤੇ ਉਹ ਮੁੰਡਾ ਵੀ ਘਬਰਾ ਜਾਂਦਾ ਤੇ ਰੇਖਾ ਉਹਦੇ ਉੱਥੇ ਹੀ ਚਪੇੜ ਮਾਰਦੀ ਆ ਕੋਰਟ ਦੇ ਵਿੱਚ ਹੀ, ਕਹਿੰਦੀ, ਘਟੀਆ ਨੀਚ, ਮੈਂ ਤੈਨੂੰ ਕੀ ਸਮਝਿਆ ਤੇ ਤੂੰ ਕੀ ਨਿਕਲਿਆ। ਤੇ ਜੱਜ ਆ ਜਿਹੜਾ ਉਹਨੂੰ 5 ਸਾਲ ਦੀ ਸਜ਼ਾ ਸੁਣਾਉਂਦਾ ਤੇ 2 ਲੱਖ ਰੁਪਇਆ ਜੁਰਮਾਨਾ ਲਾਉਂਦਾ ਉਹਨੂੰ। ਤੇ ਚਲੋ ਪੁਲਿਸ ਉਹਨੂੰ ਅਰੈਸਟ ਕਰ ਲੈਂਦੀ ਆ ਤੇ ਉਸ ਤੋਂ ਬਾਅਦ ਰਾਘਵ ਆ ਜਿਹੜਾ ਉਹ ਬਾਹਰ ਆਉਂਦਾ, ਮੇਡ ਵੀ ਬਾਹਰ ਆਉਂਦੀ ਆ, ਰੇਖਾ ਆਪਣੀ ਬੇਟੀ ਪਰੀ ਦਾ ਹੱਥ ਫੜ ਕੇ ਬਾਹਰ ਆਉਂਦੀ ਆ, ਪਰ ਪਰੀ ਭੱਜ ਕੇ ਆਪਣੇ ਪਾਪਾ ਦੇ ਗਲ ਲੱਗ ਜਾਂਦੀ ਆ। ਤੇ ਉਸ ਤੋਂ ਬਾਅਦ ਚਲੋ ਜਿਹੜੀ ਮੇਡ ਆ ਉਹਦਾ ਧੰਨਵਾਦ ਕਰਦਾ ਰਾਘਵ, ਉਹਨੂੰ ਕਹਿੰਦਾ ਵੀ ਜੇ ਤੂੰ ਮੇਰਾ ਸਾਥ ਦਿੱਤਾ ਤਾਂ ਮੈਂ ਆਪਣੀ ਬੇਟੀ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੋਇਆ। ਤੇ ਰੇਖਾ ਜਿਹੜੀ ਆ ਕੇ ਉਹ ਰਾਘਵ ਦੇ ਕੋਲੋਂ ਮਾਫੀ ਮੰਗਦੀ ਹੈ ਤੇ ਕਹਿੰਦੀ, ਰਾਘਵ, ਮੈਂ ਸੱਚਮੁੱਚ ਉਹਦੇ ਪਿਆਰ 'ਚ ਇੰਨੀ ਅੰਨ੍ਹੀ ਹੋ ਗਈ ਸੀ ਕਿ ਮੈਂ ਆਪਣੀ ਹੱਸਦੀ ਵਸਦੀ ਜ਼ਿੰਦਗੀ ਤੇ ਆਪਣਾ ਪਰਿਵਾਰ ਤਬਾਹ ਕਰ ਲਿਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਕਾਸ਼ ਮੈਂ ਉਸ ਦਿਨ ਤਲਾਕ ਬਾਰੇ ਜੋ ਕੇਸ ਕੀਤਾ ਸੀ ਉਹ ਨਾ ਕੀਤਾ ਹੁੰਦਾ, ਵੀ ਮੈਂ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਆ, ਤੂੰ ਮਾਫ ਕਰਨਾ ਨਾ ਕਰਨਾ ਤੇਰੀ ਮਰਜ਼ੀ ਆ, ਪਰ ਮੈਂ ਸੱਚਮੁੱਚ ਬਹੁਤ ਵੱਡੀ ਗਲਤੀ ਕੀਤੀ ਆ। ਤੇ ਰਾਘਵ ਉਹਨੂੰ ਕਹਿੰਦਾ ਕਿ ਰੇਖਾ, ਤੂੰ ਜਿੱਥੇ ਮਰਜ਼ੀ ਰਹਿ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਤੇਰਾ ਖਰਚਾ ਵੀ ਦੇਊਂ, ਪਰ ਮੇਰੀ ਧੀ ਆ ਜਿਹੜੀ ਉਹ ਮੇਰੇ ਨਾਲ ਹੀ ਰਹੂਗੀ। ਜਦੋਂ ਉਹ ਇਹ ਕਹਿ ਕੇ ਜਾਣ ਲੱਗਦਾ ਤਾਂ ਰੇਖਾ ਉਹਦਾ ਹੱਥ ਫੜ ਲੈਂਦੀ ਆ ਤੇ ਉਹਨੂੰ ਕਹਿੰਦੀ ਆ, ਨਹੀਂ ਰਾਘਵ, ਮੈਂ ਗਲਤੀ ਕੀਤੀ ਆ, ਠੀਕ ਆਪਣਾ ਤਲਾਕ ਹੋ ਚੁੱਕਿਆ, ਪਰ ਫਿਰ ਵੀ ਮੈਂ ਤੇਰੀ ਪਤਨੀ ਆ, ਮੈਂ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਆ ਤੇ ਮੈਂ ਚਾਹੁੰਦੀ ਆ ਕਿ ਆਪਾਂ ਮੁੜ ਤੋਂ ਇਕੱਠੇ ਰਹੀਏ ਆਪਣੀ ਬੇਟੀ ਦੇ ਨਾਲ। ਜਿਹੜੀਆਂ ਜ਼ਿੰਮੇਵਾਰੀਆਂ ਤੋਂ ਮੈਂ ਭੱਜਦੀ ਸੀ, ਮੈਂ ਉਹ ਜ਼ਿੰਮੇਵਾਰੀਆਂ ਨਿਭਾਉਣਾ ਚਾਹੁੰਦੀ ਆ। ਮੈਂ ਆਪਣੀ ਬੇਟੀ ਤੇ ਆਪਣੇ ਪਰਿਵਾਰ ਦੇ ਨਾਲ ਰਹਿ ਕੇ ਆਪਣੀਆਂ ਗਲਤੀਆਂ ਨੂੰ ਸੁਧਾਰਨਾ ਚਾਹੁੰਦੀ ਆ। ਇਹ ਗੱਲ ਸੁਣ ਕੇ ਰਾਘਵ ਆ ਉਹਨੂੰ ਖੁਸ਼ੀ ਹੁੰਦੀ ਆ ਤੇ ਉਹ ਰੇਖਾ ਦਾ ਹੱਥ ਫੜ ਕੇ ਤੇ ਮੇਡ ਨੂੰ ਵੀ ਗੱਡੀ 'ਚ ਬਿਠਾ ਲੈਂਦੇ ਆ। ਚਲੋ ਗੱਡੀ 'ਚ ਬਹਿ ਕੇ ਉਹ ਰਾਘਵ ਦੇ ਘਰ ਚਲੇ ਜਾਂਦੇ ਆ ਤੇ ਮੇਡ ਕਹਿੰਦੀ ਆ ਵੀ ਚਲੋ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਹਨਾ, ਵੀ ਤੁਸੀਂ ਇੱਕ ਹੋ ਗਏ, ਵੀ ਹੁਣ ਮੈਨੂੰ ਤਾਂ ਮੇਰੇ ਘਰ ਛੱਡ ਆਓ। ਤਾਂ ਰਾਘਵ ਕਹਿੰਦਾ ਨਹੀਂ ਨਹੀਂ, ਕਹਿੰਦਾ ਤੁਸੀਂ ਜੋ ਕੀਤਾ ਸਾਡੇ ਲਈ ਉਹ ਕੋਈ ਬੇਗਾਨਾ ਵੀ ਨਹੀਂ ਕਰ ਸਕਦਾ, ਤੁਸੀਂ ਸਾਡੇ ਪਰਿਵਾਰਕ ਮੈਂਬਰ ਹੀ ਹੋ। ਠੀਕ ਹੈ, ਤੁਸੀਂ ਉੱਥੇ ਵੀ ਕੰਮ ਕਰਦੇ ਸੀ ਤਨਖਾਹ ਤੇ, ਤੇ ਇੱਥੇ ਵੀ ਤੁਸੀਂ ਕਰੋਗੇ। ਮੈਂ ਤੁਹਾਡੀ ਤਨਖਾਹ ਜਿਹੜੀ ਉਹ ਦੁੱਗਣੀ ਕਰ ਰਿਹਾ ਤੇ ਤੁਸੀਂ ਪਰੀ ਦਾ ਖਿਆਲ ਰੱਖੋਗੇ, ਨਾਲੇ ਸਾਡਾ ਦੋਨਾਂ ਜੀਆਂ ਦਾ ਤੇ ਸਾਡੇ ਘਰ ਦਾ ਖਿਆਲ ਰੱਖੋਗੇ। ਫਿਰ ਉਸ ਤੋਂ ਬਾਅਦ ਰਾਘਵ ਤੇ ਰੇਖਾ ਉਹ ਦੁਬਾਰਾ ਕੋਰਟ ਮੈਰਿਜ ਕਰਦੇ ਆ ਤੇ ਆਪਣੀ ਬੇਟੀ ਪਰੀ ਦੇ ਨਾਲ ਬਹੁਤ ਖੁਸ਼ੀ-ਖੁਸ਼ੀ ਰਹਿਣ ਲੱਗਦੇ ਆ ਤੇ ਰੇਖਾ ਆਪਣੀ ਉਸ ਗਲਤੀ ਤੇ ਬਹੁਤ ਪਛਤਾਉਂਦੀ ਆ। ਹਾਂਜੀ ਦੋਸਤੋ, ਇੱਕ ਧੀ ਦਾ ਅਸਲੀ ਪਿਓ ਜਿਹੜਾ ਉਹਦਾ ਸਕਾ ਪਿਓ ਹੁੰਦਾ ਉਹੀ ਹੁੰਦਾ। ਬਗਾਨੇ ਮਰਦਾਂ ਨੂੰ ਕਦੇ ਵੀ ਇਸ ਗੱਲ ਦਾ ਕੋਈ ਤਰਸ ਨਹੀਂ ਆਉਂਦਾ ਕਿ ਉਹ ਦੂਜੇ ਦੀਆਂ ਧੀਆਂ ਨਾਲ ਕਿਵੇਂ ਕਰਦੇ ਆ। ਕਦੇ ਵੀ ਪਤੀ ਪਤਨੀ ਨੂੰ ਆਪਣੇ ਰਿਸ਼ਤੇ ਬਾਰੇ ਇੰਨੀ ਜਲਦੀ ਫੈਸਲਾ ਨਹੀਂ ਲੈਣਾ ਚਾਹੀਦਾ, ਖਾਸ ਕਰਕੇ ਤਲਾਕ ਬਾਰੇ। ਜੇ ਰਿਸ਼ਤੇ ਬਚ ਸਕਦੇ ਆ ਤਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਅੱਜ ਕੱਲ੍ਹ ਦੇ ਸਮੇਂ ਵਿੱਚ ਜਿਵੇਂ ਧੜਾ ਧੜ ਤਲਾਕ ਹੋ ਰਹੇ ਨੇ, ਉਹਦੇ ਵਿੱਚ ਬੱਚੇ ਪਿਸਦੇ ਨੇ ਤੇ ਬੱਚਿਆਂ ਦੇ ਨਾਲ ਬਹੁਤ ਕੁਝ ਗਲਤ ਹੋ ਜਾਂਦਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਜੇ ਤੁਹਾਡੇ ਪਰਿਵਾਰ ਦੇ ਵਿੱਚ ਪਤੀ ਪਤਨੀ ਦੇ ਵਿੱਚ ਕੋਈ ਮਤਭੇਦ ਆ ਤਾਂ ਤੁਸੀਂ ਉਹਨੂੰ ਬਹਿ ਕੇ ਸੁਲਝਾਉਣ ਦੀ ਕੋਸ਼ਿਸ਼ ਕਰੋ ਤੇ ਆਪਣੇ ਬੱਚਿਆਂ ਦੇ ਨਾਲ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਗੁਜ਼ਾਰੋ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।